One, two, three.
Hoshiarpur ਦੇ ਵਾਰਡ ਨੰਬਰ 8 ਦੇ ਮੁਹੱਲਾ ਅਸਲਾਮਾਬਾਦ ਵਿੱਚ ਬਰਸਾਤੀ ਪਾਣੀ ਦੇ ਨਿਕਾਸ ਦੀ ਸਮੱਸਿਆ ਨੂੰ ਹੱਲ ਕਰਨ ਲਈ ਅੱਜ ਵਿਧਾਇਕ ਬ੍ਰਹਮ ਸ਼ੰਕਰ ਜਿੰਪਾ ਨੇ 600 ਮੀਟਰ MM ਡਾਇਆ ਪਾਈਪ ਪਾਉਣ ਦੇ ਕੰਮ ਦੀ ਸ਼ੁਰੂਆਤ ਕਰਵਾਈ। ਇਹ ਪਾਈਪਲਾਈਨ ਖੇਤੀ ਭਵਨ ਅਸਲਾਮਾਬਾਦ ਤੋਂ ਪੁਲ ਤੱਕ ਵਿਛਾਈ ਜਾਵੇਗੀ। ਪ੍ਰੋਜੈਕਟ ਦੀ ਕੁੱਲ ਲਾਗਤ ਕਰੀਬ 49 ਲੱਖ ਰੁਪਏ ਹੈ। ਇਸ ਦੇ ਪੂਰਾ ਹੋਣ ਤੋਂ ਬਾਅਦ ਇਲਾਕੇ ਦੇ ਵਸਨੀਕਾਂ ਨੂੰ ਬਰਸਾਤ ਦੌਰਾਨ ਆਉਣ ਵਾਲੀ ਮੁਸ਼ਕਲਾਂ ਤੋਂ ਰਾਹਤ ਮਿਲੇਗੀ। ਪੇਸ਼ ਹੈ 47 News ਇੰਡੀਆ ਦੀ ਵਿਸ਼ੇਸ਼ ਰਿਪੋਰਟ। ਇੱਥੇ ਇਹ ਵੀ ਵਰਣਨਯੋਗ ਹੈ ਕਿ ਆਮ ਆਦਮੀ ਪਾਰਟੀ ਨੇ ਸੱਤਾ ਵਿੱਚ ਆਉਣ ਤੋਂ ਪਹਿਲਾਂ ਉਹਨਾਂ ਨੇ ਇਹ ਵਾਅਦਾ ਕੀਤਾ ਸੀ ਕਿ ਬਿਜਲੀ ਦੇ ਬਿੱਲਾਂ ਦੇ ਨਾਲ-ਨਾਲ ਪੰਜਾਬ ਦੀ ਹਰ ਇੱਕ ਮਹਿਲਾ ਦੇ ਖਾਤੇ ਵਿੱਚ 1000 ਰੁਪਏ ਮਹੀਨਾ ਪਾਉਣਗੇ, ਪਰ ਹੁਣ ਤੱਕ 1 ਰੁਪਿਆ ਵੀ ਕਿਸੇ ਮਹਿਲਾ ਦੇ ਖਾਤੇ ਵਿੱਚ ਨਹੀਂ ਆਇਆ।
ਜਿਹੜੇ ਇਸ ਏਰੀਏ 'ਚ ਕੌਂਸਲਰ ਹੈ, ਇਹਨਾਂ ਨੇ ਬੜੇ ਲੰਬੇ ਸੰਘਰਸ਼ ਕੀਤਾ। ਇਹ ਜਿਹੜੇ ਨਾਲੇ ਦਾ ਕੰਮ ਹੋਣ ਜਾ ਰਿਹਾ, ਤਕਰੀਬਨ ਮੈਂ ਕਹਿ ਸਕਦਾ 48.90, 50 ਲੱਖ ਰੁਪਏ ਦੀ ਕੀਮਤ ਦੇ ਨਾਲ। ਇਹ ਬਹੁਤ ਵੱਡਾ ਇਸ ਇਲਾਕੇ ਨੂੰ ਰਾਹਤ ਦੇਗਾ। ਜਦੋਂ ਬਰਸਾਤ ਦਾ ਮੌਸਮ ਹੁੰਦਾ, ਬਹੁਤ ਪਾਣੀ ਨੂੰ ਇੱਥੋਂ ਤੱਕ ਚੋਅ ਤੱਕ ਲੈਣ 'ਚ ਦਿੱਕਤ ਆਉਂਦੀ ਸੀ। ਪਾਣੀ ਦੇ ਨਾਲ ਇਹ ਏਰੀਆ ਸਾਰਾ ਡੁੱਬ ਜਾਂਦਾ ਸੀ ਔਰ ਲਗਾਤਾਰ ਇਹ ਸੰਘਰਸ਼ਰਤ ਸੀਗੇ। ਔਰ ਮੈਂ ਧੰਨਵਾਦ ਕਰਦਾ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਔਰ ਸਾਰੀ ਸਰਕਾਰ ਦਾ ਵੀ ਉਹਨਾਂ ਨੇ ਜਿਹੜੀ 50 ਲੱਖ ਰੁਪਏ ਦੀ ਰਾਸ਼ੀ ਹੈ, ਸਾਨੂੰ ਜਾਰੀ ਕੀਤੀ ਹੈ ਔਰ ਅਸੀਂ ਕਾਮਯਾਬ ਰਹੇ ਹਾਂ ਇਸ ਕੰਮ ਨੂੰ ਕਰਵਾਉਣ ਦੇ ਵਿੱਚ। ਤਕਰੀਬਨ 400-500 ਮੀਟਰ ਦੇ ਕਰੀਬ ਹੈ, ਕਿੰਨਾ, 60 ਮੀਟਰ, 700 ਮੀਟਰ ਦੇ ਕਰੀਬ ਜਿਹੜਾ ਕੰਮ ਜਾ ਕੇ ਹੋਣਾ ਜੀ। ਇਹ ਬਹੁਤ ਬੜਾ ਇਸ ਇਲਾਕੇ ਲਈ, ਇਹ ਮੈਂ ਕਹਿੰਦਾ ਬਹੁਤ ਵੱਡੀ ਸਰਕਾਰ ਦੀ, ਮੁੱਖ ਮੰਤਰੀ ਦੀ ਦੇਣ ਹੈ ਔਰ ਸਾਰੀ ਕਾਰਪੋਰੇਸ਼ਨ ਦਾ ਪਾਰਟ ਹੈ, ਸਾਰੇ ਸਾਥੀ ਕੌਂਸਲਰ ਦਾ ਪਾਰਟ ਹੈ। ਤਾਂ ਮੈਂ ਵਿਸ਼ੇਸ਼ ਧੰਨਵਾਦ ਕਰਦਾ, ਸਾਰੇ ਇਲਾਕੇ ਦੇ ਨਿਵਾਸੀ ਵੀ ਇਹਨਾਂ ਨਾਲ ਰਹੇ ਇਸ ਮਾਮਲੇ ਦੇ ਵਿੱਚ, ਸਾਰਿਆਂ ਦਾ ਬਹੁਤ ਬਹੁਤ। ਲੇਕਿਨ ਮੈਂ ਇੱਕ ਲੋਕਾਂ ਨੂੰ ਗੱਲ ਕਹਿਣੀ ਚਾਹੁੰਦਾ ਵੀ ਲਗਾਤਾਰ ਜਦੋਂ ਅੱਛੇ ਕੰਮ ਹੋਣ ਤੇ ਸਾਰਿਆਂ ਨੂੰ ਜੁੜ ਕੇ ਰਹਿਣਾ ਚਾਹੀਦਾ, ਸਰਕਾਰ ਦੀ ਵੀ ਹੌਸਲਾ ਅਫਜ਼ਾਈ ਹੁੰਦੀ ਇਸ ਚੀਜ਼ ਦੇ ਨਾਲ। ਮੈਂ ਇਹ ਨਿਵੇਦਨ ਤੁਹਾਨੂੰ ਨਾਲ ਨਾਲ ਕਰਾਂਗਾ। ਤੇ ਮੈਂ ਧੰਨਵਾਦ ਕਰਦਾ ਇਲਾਕਾ ਨਿਵਾਸੀ।
ਸਰ, ਇਹ ਤੋਂ ਬਾਅਦ ਹੋਰ ਕਿਹੜੇ ਉਦਘਾਟਨ ਕਰਨੇ ਜੀ ਅੱਜ?
ਅੱਜ ward number 49, ward number 50, ward number 24, ਉੱਥੇ ਸੀਵਰ ਦਾ ਕੰਮ ਹੈ। ਇਦਾਂ ਅਲੱਗ-ਅਲੱਗ ਇਲਾਕਿਆਂ 'ਚ ਸਰਕਾਰ ਜਿਹੜਾ ਲਗਾਤਾਰ ਵਿਕਾਸ ਦੇ ਕੰਮ ਕਰ ਰਹੀ ਹੈ। ਮੈਂ ਇਹ ਕਹਿ ਸਕਦਾ ਵੀ 2.5 ਸਾਲ ਦੀ ਸਰਕਾਰ ਦੇ ਵਿੱਚ ਤਕਰੀਬਨ 35 ਕਰੋੜ ਰੁਪਏ ਦੇ ਕਰੀਬ ਦੇ ਕੰਮ ਜਿਹੜੇ ਵਿਕਾਸ ਦੇ ਹੋਏ ਆ। ਜਿੰਨੇ ਟਿਊਬਵੈੱਲ ਮੰਗੇ ਇਲਾਕਿਆਂ ਨੇ, ਜਿਹੜੇ ਇਲਾਕੇ ਨੇ ਮੰਗੇ, ਉਹਨਾਂ ਨੂੰ ਟਿਊਬਵੈੱਲ ਦਿੱਤੇ ਗਏ ਆ। ਤੇ ਸਰਕਾਰ ਜਦੋਂ ਕੰਮ ਕਰਨਾ ਚਾਹੁੰਦੀ ਹੈ ਤਾਂ ਕਰਦੇ ਆ।
ਇਹਨੂੰ ਆਪਾਂ ਲੰਬੇ ਜਿਹੜੇ 10 10 20 20 ਸਾਲ ਇੱਥੋਂ ਰਹੇ, ਉਹਨਾਂ ਨਾਲ ਕੰਪੇਅਰ ਕਰਕੇ ਦੇਖਣਾ ਵੀ ਕਿੰਨੇ ਕੰਮ ਲਗਾਤਾਰ ਪਏ।
ਸਰ, ਆਪਣੇ ਮਹਿਲਾ ਨੂੰ 1000 ਰੁਪਇਆ ਦੇਣਾ, ਕਦੋਂ ਦੇਣਾ ਹੈਗਾ?
ਹਾਂ, ਇਹ ਤੁਹਾਡਾ ਇੱਕ ਕੁਐਸਚਨ ਜ਼ਰੂਰ ਬਣਦਾ। ਮੈਂ ਇਹ ਦੇਖੋ, ਗੱਲ ਪਤਾ ਕੀ ਹੈ, ਮੈਂ ਇੱਕ ਗੱਲ ਕਹੀ ਸੀ ਕਿ ਸਰਕਾਰ ਨੇ ਪਹਿਲਾਂ ਸਭ ਤੋਂ ਪਹਿਲਾਂ 600 ਯੂਨਿਟ ਬਿਜਲੀ ਦਿੱਤੀ, ਜਿਹਦੇ ਨਾਲ ਹਰੇਕ ਘਰ ਦਾ, ਮੈਂ ਕਹਿ ਸਕਦਾ, ਸਾਲ ਦਾ ਤਕਰੀਬਨ ਨਾ ਕਰਦਿਆਂ ਕਰਦਿਆਂ 40 ਤੋਂ 50 ਹਜ਼ਾਰ ਰੁਪਈਆ ਹਰੇਕ ਪਰਿਵਾਰ ਦਾ ਬਚਿਆ। ਸਰਕਾਰ ਚਾਹੁੰਦੀ ਤਾਂ 1000 ਰੁਪਏ ਨਾਲ 12,000 ਰੁਪਈਆ ਵੀ ਸਾਲ ਦਾ ਦੇ ਸਕਦੀ, ਲੇਕਿਨ ਸਰਕਾਰ ਨੇ ਪਹਿਲਾਂ ਜਿਹੜਾ ਇੱਕ ਵੱਡੀ ਰਾਹਤ ਦਿੱਤੀ ਉਹਨਾਂ ਘਰਾਂ ਨੂੰ, ਉਹ ਵੀ ਤਾਂ ਸਾਰੀ ਪਰਿਵਾਰਾਂ ਨੂੰ, ਤੇ ਲੇਕਿਨ ਜਿਹੜਾ ਤੁਸੀਂ ਗੱਲ ਕਰ ਰਹੇ, ਇਹਦੇ ਵੀ ਜਲਦ ਪੂਰਾ ਕਰਨਾ।
ਨਹੀਂ ਸਰ, ਆਪਣੇ ਸਵਾਲ ਇਹ ਵੀ ਆ ਵੀ ਜਿਹੜੇ ਹੁਣ ਇੰਨੀ ਦੇਰ ਹੋ ਗਈ, 2.5 ਸਾਲ ਹੋ ਗਏ ਆ, ਅਗਾਂਹ ਜਿਹੜਾ ਹੈਗਾ ਉਹ ਪਿਛਲੇ ਪੈਸੇ ਵੀ ਦਿੱਤੇ ਜਾਣਗੇ?
ਹਾਂਜੀ।
ਮਹਿਲਾਵਾਂ ਨੂੰ ਪਿਛਲੇ ਪੈਸੇ ਵੀ ਦਿੱਤੇ ਜਾਣਗੇ?
ਨਹੀਂ, ਦੇਖੋ, ਗੱਲ ਤੁਹਾਨੂੰ ਕਿਹਾ ਵੀ ਲੋਕ ਇੱਥੇ ਖੁਸ਼ ਆ। ਮੈਂ ਜਿੰਨੇ ਪਿੰਡਾਂ 'ਚ, ਤੁਸੀਂ ਦੇਖੋ, ਮੈਂਬਰ ਪਾਰਲੀਮੈਂਟ ਦੇ ਇਲੈਕਸ਼ਨ 'ਚ ਮੈਂ ਗਿਆ, ਸਰਪੰਚਾਂ ਦੇ ਇਲੈਕਸ਼ਨ 'ਚ ਮੈਂ ਗਿਆ, ਲੋਕਾਂ ਨੇ ਆਪਣੇ ਆਪ ਹੀ ਇਹ ਗੱਲ ਕਹੀ ਆ ਵੀ ਦੇਖੋ ਜੀ, ਸਾਨੂੰ ਤਾਂ 600 ਯੂਨਿਟ ਰਾਹਤ ਮਿਲ ਗਈ, ਉਹ ਸਾਡਾ ਹਰ ਮਹੀਨੇ ਦਾ 4000 ਰੁਪਏ ਬਚ ਗਿਆ, ਸਾਹਮਣੇ 1000 ਮਿਲਣਾ ਸੀਗਾ। ਇਹ ਤਾਂ ਗੱਲ ਮੈਂ ਨਹੀਂ ਕਹੀ, ਮੇਰੀਆਂ ਭੈਣਾਂ ਨੇ ਕਹੀ ਆ। ਸੋ ਕੋਈ ਗੱਲ ਨਹੀਂ, ਜਿਹੜਾ ਕਿਹਾ ਉਹ ਵੀ ਪੂਰਾ।